ਸੀ ਕਿ ਜਦ ਵੀ ਅਸੀਂ ਸ਼ਹਿਰ ਦੀਆਂ ਉਹ, ਹੈ ਨਾ, ਉਹ ਕੰਕਰੀਟ ਜੰਗਲ ਤੋਂ ਬਾਹਰ ਨਿਕਲ ਕੇ ਅਸਲੀ ਜੰਗਲ ਚ ਆਉਂਦੇ ਹਾਂ, ਆਟੋਮੈਟਿਕਲੀ ਹਰੇਕ ਇਨਸਾਨ ਨੂੰ ਚੰਗਾ ਲੱਗਦਾ, ਕਿਉਂਕਿ 30 ਕਿੱਲੇ ਤੋਂ, 30 ਕਿੱਲੇ ਤੇ ਨਾ ਇੱਕ ਬਾਰਡਰ ਲਾਈਨ ਜਿਹੀ ਆਉਂਦੀ ਹੈ ਕਿ 30 ਕਿੱਲੇ ਤੋਂ ਜੇ ਜ਼ਿਆਦਾ ਤੁਹਾਡੇ ਕੋਲ ਜ਼ਮੀਨ ਹੈਗੀ ਆ, ਉਹਦੀ ਤੁਸੀਂ ਖੇਤੀ ਕਰਦੇ ਆ, ਜਿੱਦਾਂ ਅਸੀਂ ਪਹਿਲਾਂ ਦੱਸਿਆ, ਜੇ ਤੁਹਾਡੀ ਖੇਤੀ 30 ਕਿੱਲੇ ਤੋਂ ਜ਼ਿਆਦਾ ਤਾਂ ਤੁਹਾਡਾ ਮਾਡਲ ਟੋਟਲੀ ਡਿਫਰੈਂਟ ਹੋਣਾ ਚਾਹੀਦਾ ਹੈ 30 ਕਿੱਲੇ ਤੋਂ ਘੱਟ ਵਾਲੇ ਨਾਲ। 30 ਕਿੱਲੇ ਤੋਂ ਘੱਟ ਮੈਂ ਗੱਲ ਕਰ ਰਿਹਾ, ਚਾਹੇ ਅੱਧਾ ਕਿੱਲਾ, ਚਾਹੇ 5 ਕਿੱਲੇ, 10 ਕਿੱਲੇ ਜਾਂ ਜਿੰਨੇ ਵੀ। ਕਿਹਾ ਹੋਇਆ ਕਿ ਜ਼ਿਆਦਾਤਰ ਲੋਕ ਕਣਕ ਤੇ ਝੋਨਾ ਹੀ ਕਰਦੇ ਹੈ। ਹੱਦ ਹੁਣ ਵਿੱਚ ਨੂੰ ਇੱਕ ਫਸਲ ਮੱਕੀ ਦੀ ਲੈ ਲੈਂਦੇ ਨਹੀਂ, ਔਰ ਇਹੀ ਇੱਕ ਵੱਡਾ ਕਾਰਨ ਹੈਗਾ ਜਿਹੜਾ ਐਗਰੀਕਲਚਰ ਸਾਡਾ ਡੁੱਬਦਾ ਜਾ ਰਿਹਾ ਹੈ। ਇਹ ਟ੍ਰੈਂਡ ਵੀ ਬਦਲ ਰਹੇ ਹੈ। ਅਸਲ ਵਿੱਚ ਬੇਸਿਕ ਨੀਡ ਤਾਂ ਸਾਡੀ ਸੁਸਾਇਟੀ ਦੀ ਫੂਡ ਹੀ ਹੈ ਨਾ, ਤਾਂ ਐਜ਼ ਅ ਫਾਰਮਰ ਤੁਹਾਨੂੰ ਫੂਡ ਤਾਂ ਪ੍ਰੋਡਿਊਸ ਕਰਨਾ ਹੀ ਪੈਣਾ। ਕੋਲ ਕੁਛ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਤੁਹਾਨੂੰ ਡੇਲੀ ਜਾਂ ਮੰਥਲੀ ਇਨਕਮ ਦੇਣ, ਕੁਛ ਚੀਜ਼ਾਂ ਤੁਹਾਨੂੰ ਐਨੂਅਲ ਇਨਕਮ ਦੇਣੀਆਂ। ਮੰਨ ਲਓ ਤੁਸੀਂ ਹੈ, ਮਤਲਬ ਹੁਣ ਤਾਂ ਜੇ ਕੋਈ ਬਹੁਤ ਵੱਡਾ ਕੱਦੂ 'ਚ ਤੀਰ ਮਾਰ ਲੈਂਦਾ, ਉਹ ਬਰਸੀਨ ਦੀ ਵੱਟ ਦੇ ਉੱਪਰ ਮੂਲੀ ਲਾ ਲੈਂਦਾ, ਬਸ ਇੰਨਾ ਹੀ ਹੈਗਾ। ਉਹਦੇ ਦੋ ਕਾਰਨ ਹੈ। ਇੱਕ ਤਾਂ ਨਾਈਟ੍ਰੋਜਨ ਜਿਹੜੀ ਜ਼ਮੀਨ ਵਿੱਚ ਰੈਸਟੋਰੇਸ਼ਨ ਵਿੱਚ ਜਿਹੜੇ ਛੋਲੇ ਦੀ ਫਸਲ ਹੈਗੀ ਹੈ, ਉਹ ਹੈਲਪ ਕਰਦੀ ਆ। ਤੁਹਾਨੂੰ ਦੱਸਾਂ, ਇੱਕ ਬੜੇ ਅਫਸੋਸ ਦੀ ਗੱਲ ਹੈ, ਸ਼ਾਇਦ ਕੁਝ ਕਿਸਾਨ ਇਸ ਗੱਲ ਨਾਲ ਨਾਰਾਜ਼ ਵੀ ਹੋਣਗੇ ਕਿ ਕਿਸਾਨ ਆਪਣੇ ਖੇਤਾਂ 'ਚ ਕੰਮ ਇੱਕ ਜੌਬ ਵਾਂਗੂ ਨਹੀਂ ਕਰਦਾ। ਜੇ ਮੈਂ ਸਾਰੇ ਸਾਲ ਦੇ ਦਿਨ ਕੰਪਾਈਲ ਕਰਾਂ ਨਾ ਇੱਕ ਕਿਸਾਨ ਦੇ, ਪੰਜਾਬ ਦੇ ਕਿਸਾਨ ਦੇ, ਤਾਂ ਉਹ ਇੱਕ ਮਹੀਨਾ ਨਿਕਲੂਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਬੈਠੇ ਹਾਂ ਸ੍ਰੀ ਚਮਕੌਰ ਸਾਹਿਬ ਦੇ ਬਿਲਕੁਲ ਲਾਗੇ ਤੇ ਸਾਡੇ ਨਾਲ ਨੇ ਸਾਡੇ ਸਾਥੀ ਮੋਹਨੀਰ ਸਿੰਘ ਜੀ ਤੇ ਮੇਰਾ ਨਪਿੰਦਰ। ਮੈਂ ਬਹੁਤ ਦੇਰ ਤੋਂ ਮਤਲਬ ਇਸ ਚੀਜ਼ 'ਤੇ ਗੱਲ ਕਰ ਰਿਹਾ ਸੀ ਬਹੁਤ ਸਾਰੇ ਬੁੱਧੀਜੀਵੀਆਂ ਨਾਲ, ਬਹੁਤ ਸਾਰੇ ਜਿੰਨੇ ਵੀ ਇੰਟੈਲੈਕਚੁਅਲਸ ਨੇ, ਖਾਸ ਕਰ ਪੰਜਾਬ ਦੇ ਨੂੰ ਦੇਖ ਕੇ, ਤਾਂ ਬੀਇੰਗ ਏ ਐਗਰੇਰੀਅਨ ਸਟੇਟ, ਵੀ ਖੇਤੀਬਾੜੀ ਸਾਡਾ ਮੁੱਖ ਧੰਦਾ, ਖੇਤੀਬਾੜੀ ਵੀ ਪਿਛਲੇ ਕਈ ਸਦੀਆਂ ਤੋਂ ਖੇਤੀ, ਹੁਣ ਉਹਦੀ ਇੱਕ ਟੋਪੋਗ੍ਰਾਫੀ ਇੱਦਾਂ ਦੀ ਹੈਗੀ ਆ, ਉਹ ਇਹਨੂੰ ਖਾਸ ਬਣਾਉਂਦਾ ਹੈਗਾ। ਬਟ ਹੁਣ ਜਿਹੜਾ ਜਿਹਨੂੰ ਪੰਜਾਬੀ 'ਚ ਕਹੀਏ ਕਿ ਮਤਲਬ ਜੂਝ ਰਿਹਾ ਪੰਜਾਬ ਖੇਤੀਬਾੜੀ ਦੇ ਵਿੱਚ ਹੀ, ਤੇ ਜਿਹੜਾ ਤਾਂ ਬੜਾ ਕਿਸਾਨ ਹੈ ਉਹਨੂੰ ਕੋਈ ਫਰਕ ਨਹੀਂ ਜ਼ਿਆਦਾ ਪੈਂਦਾ, ਬਟ ਪੰਜਾਬ ਜ਼ਿਆਦਾਤਰ ਛੋਟੀ ਕਿਸਾਨੀ ਹੈ। ਤਾਂ ਰੀਸੈਂਟ ਇੱਕ ਸਰਵੇ ਉਹ ਵੀ ਆਇਆ ਹੈਗਾ ਕਿ ਇਹਦੇ ਵਿੱਚ 30 ਪਤਾ ਨਹੀਂ 40% ਕਿਸਾਨ ਤਾਂ ਇੱਦਾਂ ਦੇ ਨੇ, I think ਇਸ ਤੋਂ ਨੰਬਰ ਵੱਡਾ ਵੀ ਹੈਗਾ, ਵੀ ਉਹਨਾਂ ਦੀ ਆਪਣੀ ਜ਼ਮੀਨ ਨਹੀਂ, ਉਹ ਕਿਸੇ ਦੀ ਜ਼ਮੀਨ ਹੀ ਵਾਹੁੰਦੇ ਆ। ਵੀ ਛੋਟਾ ਕਿਸਾਨ ਠੇਕੇ 'ਤੇ ਲੈ ਕੇ ਜ਼ਮੀਨ ਵਧਾ ਕੇ ਵਾਹੁੰਦਾ ਹੈਗਾ, ਸੋ that ਕਿ ਉਹਨੂੰ ਇਨਕਮ ਜ਼ਿਆਦਾ ਹੋ ਸਕੇ। ਸੋ ਇਹਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਕਿ ਇਨਕਮ ਦਾ ਸੋਰਸ ਖੇਤੀਬਾੜੀ ਹੈਗਾ, ਹਲੇ ਵੀ ਹੈਗਾ, ਤੇ ਲੋਕ ਇਹਨੂੰ ਛੱਡਣਾ ਨਹੀਂ ਚਾਹੁੰਦੇ ਕਿਉਂਕਿ ਇਹ ਪੁਰਖਿਆਂ ਤੋਂ ਹੀ ਕਰਦੇ ਆ ਰਹੇ ਹੋ। ਕਰਨੀ ਵੀ ਚਾਹੀਦੀ ਹੈ, ਜ਼ਰਖੇਜ਼ ਭੂਮੀ ਹੈ।
ਬਟ ਸਵਾਲ ਇਹ ਸੀਗਾ ਕਿ ਕਿਉਂਕਿ ਤੁਹਾਡਾ ਤਜਰਬਾ ਇੱਕ ਅਲੱਗ ਤਰ੍ਹਾਂ ਦਾ ਹੈਗਾ, ਤੁਸੀਂ ਖੇਤੀਬਾੜੀ ਵਾਲੀ ਫੈਮਿਲੀ 'ਚੋਂ ਆਉਂਦੇ ਹੋ, ਤੁਹਾਡੇ ਪੁਰਖੇ ਕਰਦੇ ਰਹੇ ਆ, ਤੁਹਾਡੇ ਬਜ਼ੁਰਗ, ਬਟ ਤੁਸੀਂ ਸ਼ਹਿਰ 'ਚ ਪਲੇ ਬੜੇ, ਸ਼ਹਿਰ ਵੀ ਚੰਡੀਗੜ੍ਹ, ਤੇ ਜਿੰਨੀ ਵੀ ਆਪਣੀ ਗੱਲਬਾਤ ਹੁਣ ਹੋਈ ਹੈ ਤੇ ਉਹਦੇ ਵਿੱਚ ਇਹੀ ਨਿਕਲ ਕੇ ਆਇਆ ਕਿ ਸ਼ਹਿਰ 'ਚ ਪੜ੍ਹਨ ਤੋਂ ਨਾਲ ਵੀ ਖੇਤੀਬਾੜੀ ਨਾਲ ਜੁੜੇ ਰਹੇ। ਫਿਰ ਤੁਹਾਡਾ ਇੱਕ ਐਕਸਪੋਜ਼ਰ ਅਲੱਗ ਤੋਂ ਹੈਗਾ ਕਿ ਇੱਕ ਬਾਹਰਲੀ ਦੁਨੀਆ, ਜਦੋਂ ਕੈਨੇਡਾ ਸ਼ਿਫਟ ਹੋ ਗਏ ਤੇ 10-12 ਸਾਲ ਬਾਹਰ ਲਾਏ ਤੇ ਉੱਥੇ ਦੇ ਐਨਵਾਇਰਮੈਂਟ ਨੂੰ ਦੇਖਿਆ। ਕਿੱਦਾਂ ਦੇਖਦੇ ਹੋ ਕਿ ਹੁਣ ਤੁਸੀਂ ਇੱਥੇ ਆ ਕੇ ਫਿਰ ਤੋਂ ਖੇਤੀਬਾੜੀ ਸ਼ੁਰੂ ਕੀਤੀ ਪੰਜਾਬ 'ਚ ਆਪਣੇ ਪੁਰਖਿਆਂ ਦੀ ਜ਼ਮੀਨ ਦੇ ਉੱਤੇ ਹੀ, ਹੈ ਨਾ, ਤੇ ਉਹ ਟਰਾਂਜੀਸ਼ਨ ਜਿਹੜਾ ਇਹ ਰੂਪਾਂਤਰਨ ਹੋਇਆ ਹੈਗਾ, ਬਦਲਾਅ ਆਇਆ ਹੈਗਾ, ਇਹ ਕਿਵੇਂ ਦਾ ਹੈਗਾ? ਕਿਆ ਇਹਦੇ ਵਿੱਚੋਂ ਤੁਹਾਨੂੰ ਪੰਜਾਬ ਦੀ ਜਿਹੜੀਆਂ ਇਹ ਜਿੰਨੀਆਂ ਵੀ ਚੁਣੌਤੀਆਂ ਦੀ ਗੱਲ ਹੁੰਦੀ ਹੈ ਖੇਤੀਬਾੜੀ ਨੂੰ ਲੈ ਕੇ, ਉਹ ਤੁਸੀਂ ਦੇਖ ਰਹੇ ਹੋ? ਤੇ ਇਹਦੇ ਥੋੜ੍ਹਾ ਜਿਹਾ ਖੋਲ੍ਹ ਕੇ ਦੱਸੋ, ਮੇਰੇ ਵੱਲੋਂ ਇੰਨਾ ਹੀ ਸੀ।
ਕਾਫੀ ਵੱਡਾ ਅਹਿਮ ਸਵਾਲ ਕੀਤਾ ਰੁਪਿੰਦਰ ਤੁਸੀਂ। ਗੱਲ ਹੈਗੀ ਹੈ ਕਿ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਹੈ ਨਾ ਮੇਰੀ ਸ਼ਹਿਰ ਦੀ ਜੰਮਪਲ ਹੈਗੀ ਹੈ, ਫਿਰ ਕੈਨੇਡਾ ਮੂਵ ਹੋਇਆ, ਇੱਕ ਦਹਾਕਾ ਰਿਹਾ ਉੱਥੇ ਤੇ ਮੁੜ ਕੇ ਦੁਬਾਰਾ ਆ ਕੇ ਖੇਤੀ ਸ਼ੁਰੂ ਕੀਤੀ। ਤੇ ਖੇਤੀ ਨਾਲ ਅਸੀਂ ਕੋਈ ਜ਼ਿਆਦਾ ਜੁੜੇ ਨਹੀਂ ਸੀ ਹੁੰਦੇ। ਜਦ ਛੋਟੇ ਹੁੰਦੇ ਅਸੀਂ ਮਤਲਬ ਸਾਲ 'ਚ ਇੱਕ ਅੱਧੀ ਵਾਰੀ ਕਿਤੇ ਪਿੰਡ ਆਉਂਦੇ ਸੀਗੇ ਤਾਂ ਮਾੜਾ ਮੋਟਾ ਖੇਤ ਦੇਖਣ ਨੂੰ ਮਿਲਦੇ ਹੁੰਦੇ ਸੀਗੇ। ਤਾਂ ਇਹ ਨਹੀਂ ਕਿ ਖੇਤੀ ਦਾ ਮੇਰਾ ਕਹਿ ਲਓ ਕਿ ਪਰਸਨਲ ਬੈਕਗਰਾਉਂਡ ਨਹੀਂ ਹੈਗਾ, ਪਰ ਹਾਂ ਪਿਛੋਕੜ ਜ਼ਰੂਰ ਹੈਗਾ। ਫੈਮਿਲੀ ਖੇਤੀ ਨਾਲ ਜੁੜੀ ਰਹੀ ਹੈ ਕਿਸੇ ਹੱਦ ਤੱਕ। ਮੇਰੇ ਫਾਦਰ ਸਾਹਿਬ ਨੇ ਕਾਫੀ ਜ਼ਿਆਦਾ ਖੇਤੀ ਕਰੀ ਆਪਣੀ ਲਾਈਫ ਵਿੱਚ, ਬਹੁਤ ਸਾਲ ਲਾਏ ਖੇਤੀ ਵਿੱਚ। ਤੇ ਇਹ ਕਹਿ ਲਓ ਵੀ ਜਿਹੜੀ ਮੇਰੀ ਅਟੈਚਮੈਂਟ ਹੈਗੀ ਖੇਤੀ ਨਾਲ, ਉਹ ਬਸ ਇਹ ਹੈ ਕਿ ਜਿੰਨੀ ਕੁ ਆਮ ਬੰਦੇ ਦੀ ਅਟੈਚਮੈਂਟ ਕੁਦਰਤ ਨਾਲ ਹੈ ਕਿ ਜੇ ਅਸੀਂ ਹੁਣ ਮੈਨੂੰ ਇੱਕ ਵਾਰੀ ਕੈਨੇਡਾ ਕਿਸੇ ਨੇ ਸਵਾਲ ਪੁੱਛਿਆ, ਕਹਿੰਦਾ ਵੀ ਜਦੋਂ ਵੀ ਆਪਾਂ ਕਿਤੇ ਜੰਗਲਾਂ 'ਚ ਜਾਂ ਖੇਤਾਂ 'ਚ ਜਾਈਦਾ, ਤੈਨੂੰ ਇੰਨਾ ਚੰਗਾ ਕਿਉਂ ਲੱਗਦਾ? ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਇਹਨੇ ਮੈਨੂੰ ਇਹ ਨਹੀਂ ਪੁੱਛਿਆ ਕਿ ਤੈਨੂੰ ਚੰਗਾ ਲੱਗਦਾ ਜਾਂ ਨਹੀਂ, ਤਾਂ ਇਹਨੇ ਸਿੱਧਾ ਹੀ ਪੁੱਛਿਆ ਕਿ ਤੈਨੂੰ ਇੰਨਾ ਚੰਗਾ ਕਿਉਂ ਲੱਗਦਾ। ਤਾਂ ਉਹ ਜ਼ਾਹਰ ਜਿਹੀ ਗੱਲ ਹੈ ਕਿ ਉਹ ਮੇਰੀ ਗੱਲ ਨਹੀਂ ਸੀ ਕਰ ਰਿਹਾ, ਉਹ ਆਪਾਂ ਸਾਰਿਆਂ ਦੀ ਗੱਲ ਕਰ ਰਹੇ ਸੀ ਕਿ ਜਦ ਵੀ ਅਸੀਂ ਸ਼ਹਿਰ ਦੀਆਂ ਉਹ ਹੈ ਨਾ ਉਹ ਕੰਕਰੀਟ ਜੰਗਲ ਤੋਂ ਬਾਹਰ ਨਿਕਲ ਕੇ ਅਸਲੀ ਜੰਗਲ 'ਚ ਆਉਂਦੇ ਹਾਂ, ਆਟੋਮੈਟਿਕਲੀ ਹਰੇਕ ਇਨਸਾਨ ਨੂੰ ਚੰਗਾ ਲੱਗਦਾ, ਕਿਉਂਕਿ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਜੜ੍ਹਾਂ ਨੇ ਉਹ ਉਹੀ ਨੇ। ਸਾਰੇ ਅਸੀਂ ਲੋਕ ਉੱਥੇ ਤੋਂ ਫੈਮਿਲੀ ਉੱਥੇ ਤੋਂ ਹੀ ਉੱਭਰ ਕੇ ਆਏ ਹਾਂ ਅਸੀਂ ਬਾਹਰ, ਹੈ ਨਾ। ਤਾਂ ਮੇਰਾ ਇਹ ਸੀਗਾ ਕਿ ਯਾਰ ਬਸ ਬਹੁਤ ਦੇਖ ਲਈ ਹੈ ਨਾ ਸ਼ਹਿਰ ਦੀ ਲਾਈਫ, ਚੰਡੀਗੜ੍ਹ ਰਿਹਾ, ਫਿਰ ਵੈਂਕੂਵਰ ਮੈਟਰੋ ਸਿਟੀ ਹੈਗਾ, ਉੱਥੇ ਰਿਹਾ, ਹੈ ਨਾ, ਬੜੀ ਹਲਚਲ ਭਰੀ ਰਹੀ ਲਾਈਫ। ਤੇ ਵੀ ਹੁਣ ਯਾਰ ਠੀਕ ਹੈ ਵੀ ਮੈਨੂੰ ਜਿਹੜਾ ਸਕੂਨ ਉਰੇ ਪਿੰਡ 'ਚ ਰਹਿ ਕੇ ਖੇਤੀ ਕਰਕੇ ਮਿਲ ਰਿਹਾ, ਉਹ ਸਭ ਤੋਂ ਜ਼ਰੂਰੀ ਹੋਇਆ ਹੋਇਆ ਮੇਰੇ ਵਾਸਤੇ, ਬਜਾਏ ਕਿ ਮੈਂ, ਹੈ ਨਾ, ਕਿ ਦੁਬਾਰਾ ਕੋਈ ਜੌਬ ਜੂਬ ਲੱਭਾਂ ਜਾਂ ਕੁਛ ਵੀ। ਤੇ ਇਹ ਮੇਰਾ ਸੀਗਾ ਕਿ ਮੇਰਾ ਜਿਹੜੀ ਟਰਾਂਜ਼ੀਸ਼ਨ ਹੋਈ ਇੱਕ ਸਿਟੀ ਲਾਈਫ ਜਾਂ ਇੱਕ, ਹੈ ਨਾ, ਜੌਬ ਲਾਈਫ, ਕਾਰਪੋਰੇਟ ਲਾਈਫ ਤੋਂ ਆ ਕੇ ਜਿਹੜਾ ਦੁਬਾਰਾ ਖੇਤੀ ਨਾਲ ਜੁੜਿਆ, ਤਾਂ ਉਹਦੇ ਇਹ ਮੇਰਾ ਇੱਕ ਪਰਸਨਲ ਕਾਰਨ ਹੈਗਾ ਕਿ ਬਸ ਇਹ ਚੰਗਾ ਲੱਗਦਾ ਰੂਹ ਨੂੰ ਕੁਦਰਤ ਦੇ ਨਾਲ ਕੰਮ।
ਇੱਕ ਚੀਜ਼ ਸਵਾਲ ਹੈਗਾ ਕਿ ਬੰਦਾ ਬਾਹਰ ਜਾਂਦਾ ਹੈ ਕਿ ਬੰਦਾ ਅਸੀਂ ਇਕਨੋਮਿਕਲੀ ਸਾਊਂਡ ਹੋ ਜਾਈਏ, ਮਤਲਬ ਅਸੀਂ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਤੋਂ ਇਲਾਵਾ ਜੋ ਵੀ ਸਾਡੇ ਫਿਊਚਰ ਪਲਾਨ ਨੇ, ਭਵਿੱਖ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਾਂ ਉਹਨਾਂ ਨੂੰ ਲੈ ਕੇ ਅਸੀਂ ਉਹ ਸਾਨੂੰ ਸਮੱਸਿਆਵਾਂ ਨਾ ਆਉਣ ਤੇ ਸਾਡੇ ਕੋਲ ਪੈਸਾ ਆ ਜਾਵੇ, ਤਾਂ ਬੰਦਾ ਬਾਹਰ ਨੂੰ ਭੱਜਦਾ। ਤੇ ਜਿਹਦੇ ਦੂਸਰਾ ਕਾਰਨ ਵੀ ਰੁਜ਼ਗਾਰ ਨਹੀਂ ਹੈਗਾ, ਬਾਹਰ ਨੂੰ ਭੱਜਦਾ ਤੇ ਉੱਥੇ ਗਏ ਤੁਸੀਂ ਪੈਸਾ ਕਮਾਉਣ ਦੇ। ਇੱਥੇ ਕਿਆ ਹੁਣ ਜਿਹੜੀ ਹੁਣ ਤੁਸੀਂ ਵਾਪਸ ਆਏ ਹੋ, ਕਿਆ ਇਹ ਫਾਈਨੈਂਸ਼ੀਅਲ ਨੀਡਸ ਨੂੰ ਫੁੱਲਫਿਲ ਕਰਦਾ ਪਿਆ ਜਾਂ ਜਸਟ ਤੁਸੀਂ ਕਿਹਾ ਕਿ ਹਾਂ ਇਹ ਕਿਆ ਕਹਿੰਦੇ ਡਿਫਾਲਟ ਨੀਡ ਹੈਗੀ ਆ ਜਾਂ ਬੇਸਿਕ ਨੇਚਰ ਹੈਗੀ ਹਿਊਮਨ ਬੀਇੰਗ ਦੀ ਇੱਦਾਂ ਦੇ ਮਾਹੌਲ 'ਚ ਰਹਿਣਾ ਇਹ ਹੈ, ਜਾਂ ਫਿਰ ਕਿੱਦਾਂ, ਮਤਲਬ ਇਹਨੂੰ ਕਿੱਦਾਂ ਦੇਖਦੇ ਪਏ ਹੋ?
ਦੇਖੋ, ਉਰੇ ਜਿਹੜਾ ਸਵਾਲ ਇਕੋਨਮੀ ਦਾ, ਉਹਦੇ ਵਿੱਚ ਮੈਂ ਸਾਫ਼ ਜਿਹੀ ਗੱਲ ਦੱਸ ਦੇਵਾਂ ਕਿ 30 ਕਿੱਲੇ ਤੋਂ 30 ਕਿੱਲੇ ਤੇ ਨਾ ਇੱਕ ਬਾਰਡਰ ਲਾਈਨ ਜਿਹੀ ਆਉਂਦੀ ਹੈ ਕਿ 30 ਕਿੱਲੇ ਤੋਂ ਜੇ ਜ਼ਿਆਦਾ ਤੁਹਾਡੇ ਕੋਲ ਜ਼ਮੀਨ ਹੈਗੀ ਆ, ਉਹਦੀ ਤੁਸੀਂ ਖੇਤੀ ਕਰਦੇ ਆ। ਜਿੱਦਾਂ ਅਸੀਂ ਪਹਿਲਾਂ ਦੱਸਿਆ ਕਿ ਲੋਕ ਕੁਝ ਜ਼ਮੀਨ ਆਪਣੀ ਹੁੰਦੀ ਹੈ ਜਾਂ ਠੇਕੇ ਤੇ ਹੋਰ ਲੈ ਲੈਂਦੇ ਆ ਜਾਂ ਟੋਟਲੀ ਸਾਰੀ ਉਹ ਠੇਕੇ ਤੇ ਲੈ ਕੇ ਕਰਦੇ ਆ, ਵੀ ਉਹ ਜੇ ਤੁਹਾਡੀ ਖੇਤੀ 30 ਕਿੱਲੇ ਤੋਂ ਜ਼ਿਆਦਾ ਤਾਂ ਤੁਹਾਡਾ ਮਾਡਲ ਟੋਟਲੀ ਡਿਫਰੈਂਟ ਹੋਣਾ ਚਾਹੀਦਾ 30 ਕਿੱਲੇ ਤੋਂ ਘੱਟ ਵਾਲੇ ਨਾਲ। 30 ਕਿੱਲੇ ਤੋਂ ਘੱਟ ਮੈਂ ਗੱਲ ਕਰ ਰਿਹਾ, ਚਾਹੇ ਅੱਧਾ ਕਿੱਲਾ, ਚਾਹੇ 5 ਕਿੱਲੇ, 10 ਕਿੱਲੇ ਜਾਂ ਜਿੰਨੇ ਵੀ, ਤਾਂ ਉਹਨਾਂ ਦੋਨਾਂ ਦਾ ਮਾਡਲ ਬੜਾ ਡਿਫਰੈਂਟ ਹੋਊਗਾ। ਹੁਣ ਜਿਹੜਾ ਸਾਡਾ ਸਿਸਟਮ ਸੈੱਟ ਹੋਇਆ ਹੋਇਆ ਕਿ ਜ਼ਿਆਦਾਤਰ ਲੋਕ ਕਣਕ ਤੇ ਝੋਨਾ ਹੀ ਕਰਦੇ ਆ, ਹੱਦ ਹੁਣ ਵਿੱਚ ਨੂੰ ਇੱਕ ਫਸਲ ਮੱਕੀ ਦੀ ਲੈ ਲੈਂਦੇ ਆ, ਜੋ ਕਿ ਆਪਾਂ ਉਹਦੇ ਉੱਪਰ ਦੁਬਾਰਾ ਟੌਪਿਕ 'ਤੇ ਆਵਾਂਗੇ, ਕੋਈ ਬਹੁਤ ਚੰਗਾ ਟ੍ਰੈਂਡ ਨਹੀਂ ਹੈਗਾ, ਪਰ ਚਲੋ ਐਟਲੀਸਟ ਅਸੀਂ ਦੋ ਫਸਲਾਂ ਤਾਂ ਲੈ ਰਹੇ ਹਾਂ, ਕਣਕ ਝੋਨਾ। ਇਹ ਉੱਥੇ ਤੁਹਾਨੂੰ ਸੂਟ ਕਰੂਗਾ ਜਿੱਥੇ 30 ਕਿੱਲੇ ਤੋਂ ਜ਼ਿਆਦਾ ਖੇਤੀ ਹੈਗੀ ਹੈ, ਉੱਥੇ ਉਹ ਸਰਕਲ ਉਹਦਾ ਤੁਹਾਡਾ ਚੱਲ ਜੂਗਾ, ਉਹ ਇਕਨੋਮਿਕਲੀ ਉੱਥੇ ਫਿੱਟ ਹੁੰਦਾ। ਜੇ ਤੁਹਾਡੀ ਖੇਤੀ ਉਸ ਤੋਂ ਘੱਟ ਹੈ, 10 ਕਿੱਲੇ ਤੋਂ ਵੀ ਘੱਟ ਹੈ, ਤਾਂ ਤੁਸੀਂ ਉਸ ਮਾਡਲ ਨਾਲ ਜਿਹੜੀ ਇਹ ਵੀ ਮੋਟੀ ਫਸਲ ਅਸੀਂ ਕਹਿੰਦੇ ਆ ਵੀ ਮੋਟੀ ਫਸਲ ਜਾਂ ਸਿੱਧੀ ਫਸਲ, ਵੀ ਕਣਕ ਲਾ ਲਈ, ਝੋਨਾ ਲਾ ਲਿਆ, ਚੱਲ ਲਾ ਕੇ ਵਿਹਲੇ ਹੋਏ, ਛੋਟੇ ਕਿਸਾਨ ਵਾਸਤੇ ਉਹ ਨਹੀਂ। ਔਰ ਇਹੀ ਇੱਕ ਵੱਡਾ ਕਾਰਨ ਹੈਗਾ ਜਿਹੜਾ ਐਗਰੀਕਲਚਰ ਸਾਡਾ ਡੁੱਬਦਾ ਜਾ ਰਿਹਾ ਕਿ ਉਹ ਜਿਹੜਾ ਉਹ ਛੋਟੀ ਖੇਤੀ ਹੈ, ਉਹ ਤੁਹਾਨੂੰ ਉਹਦੇ ਵਿੱਚ ਡਾਇਵਰਸੀਫਿਕੇਸ਼ਨ ਬਹੁਤ ਜ਼ਰੂਰੀ ਹੈ। ਜੇ ਤੁਸੀਂ ਮੰਨ ਲਓ 5 ਕਿੱਲੇ ਦੀ ਖੇਤੀ ਕਰ ਲੈਂਦੇ ਮੰਨ ਲਓ, ਔਰ ਤੁਸੀਂ 5 ਕਿੱਲਿਆਂ 'ਚ ਕਣਕ ਲਾ ਲੈਂਦੇ ਆ, 5 ਕਿੱਲਿਆਂ 'ਚ ਫਿਰ ਝੋਨਾ ਲਾ ਲੈਂਦੇ ਆ, ਉਹ ਤੁਹਾਨੂੰ ਫਸਲ ਕਿਤੇ ਨਾ ਕਿਤੇ ਧੋਖਾ ਵੀ ਦਊਗੀ, ਨਾ ਉਹ ਇਕਨੋਮਿਕਲੀ ਤੁਹਾਡੀ ਫਿੱਟ ਬਹਿੰਦੀ ਹੈ, ਨਾ ਉਹ ਤੁਹਾਡੀਆਂ ਨੀਡਸ ਪੂਰੀਆਂ ਕਰਦੀ ਹੈ। ਜੇ ਉਹ ਤੁਹਾਨੂੰ 4 ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ 5 ਕਿੱਲੇ ਚੋਂ ਕੁਛ ਰਿਟਰਨ ਆ ਰਹੀ ਹੈ, ਤਾਂ ਉਹਦੇ ਨਾਲੋਂ ਵੱਧ ਤਾਂ ਪਹਿਲਾਂ ਖਰਚੇ ਹੋਏ ਹੋਏ ਹੁੰਦੇ ਆ, ਤਾਂ ਉਹ ਨਹੀਂ ਫਿੱਟ ਬਹਿੰਦਾ ਹੈਗਾ। ਛੋਟੇ ਕਿਸਾਨ ਦਾ ਜਿਹੜਾ ਐਗਰੀਕਲਚਰ ਮਾਡਲ ਹੈ, ਜਿਹੜੀ ਉਹਦੀ ਖੇਤ ਦੀ ਪਲੈਨਿੰਗ ਹੈ, ਉਹ ਬੜੀ ਡਿਫਰੈਂਟ ਹੋਣੀ ਚਾਹੀਦੀ ਹੈ ਔਰ ਤਾਂ ਹੀ ਉਹ ਇਕਨੋਮਿਕਲੀ ਫਿਰ। ਹਾਂ, ਖੇਤੀ ਤੁਹਾਨੂੰ ਇੱਕ ਕਿੱਲਾ ਵੀ ਤੁਹਾਡੇ, ਜੇ ਤੁਹਾਡਾ ਸਵਾਲ ਸੀਗਾ ਵੀ ਕਿਆ ਇਕਨੋਮਿਕਲੀ ਸਪੋਰਟ ਕਰਦੀ ਹੈ ਖੇਤੀ ਤੁਹਾਨੂੰ, ਕਿਆ ਤੁਹਾਡੀਆਂ ਨੀਡਸ ਪੂਰੀਆਂ ਹੁੰਦੀਆਂ, ਇੱਕ ਜਾਂ 2 ਕਿੱਲੇ ਵੀ ਤੁਹਾਡੀਆਂ ਨੀਡਸ ਪੂਰੀਆਂ ਕਰ ਦੇਣਗੀਆਂ, ਪਰ ਤੁਹਾਨੂੰ ਉਸ ਢੰਗ ਨਾਲ ਹੀ ਚੱਲਣਾ ਪੈਂਦਾ। ਤੁਸੀਂ ਇੱਕ ਕਿੱਲਾ ਕਣਕ ਦਾ ਲਾ ਕੇ ਜਾਂ ਇੱਕ ਕਿੱਲਾ ਝੋਨੇ ਦਾ ਲਾ ਕੇ, 5 ਕਿੱਲੇ ਵੀ ਲਾ ਲਓ, 10 ਵੀ ਲਾ ਲਓ, ਉਹ ਤੁਹਾਡੀ ਨਹੀਂ, ਇਕਨੋਮਿਕਲੀ ਫਿਰ ਉੱਥੇ ਫੇਲੀਅਰ ਹੋਊਗਾ।
ਸਵਾਲ ਹੈ ਥੋੜ੍ਹਾ ਜਿਹਾ, ਥੋੜ੍ਹੀ ਕਿਉਰਿਓਸਿਟੀ ਚੋਂ ਆ ਰਿਹਾ ਸੀ ਵੀ ਖੇਤੀਬਾੜੀ ਸਾਡੇ ਆਲੇ ਦੁਆਲੇ ਨੇ, ਸਾਡੀ ਸੁਸਾਇਟੀ ਦੀਆਂ ਨੀਡ ਪੂਰੀਆਂ ਕਰਨ ਲਈ ਹੈ ਜਾਂ ਉਹ ਸੁਸਾਇਟੀ ਦੇ ਬਦਲਵੇਂ ਟ੍ਰੈਂਡ ਦੇ ਨਾਲ ਚੱਲਣ ਦਾ ਨਾਮ ਹੈ?
ਦੇਖੋ, ਜੇ ਟ੍ਰੈਂਡ ਵੀ ਬਦਲ ਰਹੇ ਹੈ, ਅਸਲ ਵਿੱਚ ਬੇਸਿਕ ਨੀਡ ਤਾਂ ਸਾਡੀ ਸੁਸਾਇਟੀ ਦੀ ਫੂਡ ਹੀ ਹੈ ਨਾ। ਤਾਂ ਐਜ਼ ਅ ਫਾਰਮਰ ਤੁਹਾਨੂੰ ਫੂਡ ਤਾਂ ਪ੍ਰੋਡਿਊਸ ਕਰਨਾ ਹੀ ਪੈਣਾ। ਤੇ ਚਾਹੇ ਟ੍ਰੈਂਡ ਬਦਲ ਰਹੇ ਹੈ, ਚਾਹੇ ਸਾਡੇ ਖਾਣ ਪੀਣ ਦੇ ਟ੍ਰੈਂਡ ਬਦਲ ਰਹੇ ਹੈ, ਚਾਹੇ ਇਕਨੋਮਿਕਸ ਦੇ ਟ੍ਰੈਂਡ ਬਦਲ ਰਹੇ ਹੈ, ਬਿਜ਼ਨਸ ਦੇ ਹੈਗੇ, ਜਿਹੜੇ ਵੀ ਹੈਗੇ ਆ, ਇੱਕ ਬੇਸਿਕ ਨੀਡ ਤਾਂ ਫੂਡ ਹੀ ਹੈਗਾ। ਰਾਅ ਫੂਡ ਵੀ ਜਿਹੜਾ ਸ਼ਹਿਰੀ ਤਬਕੇ ਵਾਲੇ ਜੇ ਕੋਈ ਇਸ ਵੀਡੀਓ ਨੂੰ ਦੇਖ ਰਹੇ ਹੈ ਨਾ, ਮੈਂ ਦੱਸ ਦਵਾਂ ਵੀ ਜਿਹੜਾ ਵੀ ਤੁਸੀਂ ਫੂਡ ਖਾਂਦੇ ਆ, ਚਾਹੇ ਪੀਜ਼ਾ, ਬਰਗਰ ਵਗੈਰਾ ਜੋ ਵੀ ਤੁਸੀਂ ਖਾਂਦੇ ਆ, ਬੇਸਿਕ ਤਾਂ ਆਖਿਰ ਮੁੜ ਕੇ ਤੁਹਾਡੇ ਖੇਤਾਂ ਤੇ ਹੀ ਆਉਣਾ, ਗ੍ਰੀਨਸ ਐਂਡ ਗ੍ਰੇਨਸ, ਹੈ ਨਾ, ਤਾਂ ਇੱਥੇ ਹੀ ਆਉਣਾ ਹੈਗਾ ਮੁੜ ਕੇ। ਤਾਂ ਇਹਨੂੰ ਅਸੀਂ ਦੱਸ ਰਹੇ ਹਾਂ ਵੀ ਜਿਹੜਾ ਐਗਰੀਕਲਚਰ ਦਾ ਮਾਡਲ ਦੇ ਉੱਪਰ ਵਰਕ ਕਰਨ ਦੀ ਲੋੜ ਹੈਗੀ ਹੈ। ਉਹ ਉੱਥੇ ਉਹ ਟ੍ਰੈਂਡ ਚੇਂਜ ਹੋ ਰਿਹਾ ਤੇ ਹੋਣਾ ਵੀ ਚਾਹੀਦਾ ਤੇ ਉਹ ਚੰਗੇ ਪਾਸੇ ਨੂੰ ਜਾਣਾ ਚਾਹੀਦਾ।
ਕਿਆ ਹੈ ਮਾਡਲ ਉਹ? ਮਤਲਬ
ਮਾਡਲ ਉਹਦੇ ਵਿੱਚ ਡਾਇਵਰਸੀਫਿਕੇਸ਼ਨ ਹੈਗੀ ਹੈ। ਜੇ ਤੁਸੀਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਮੰਨ ਲਓ ਆਪਾਂ ਇੱਕ ਸਧਾਰਨ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਵੀ ਆਪਣੇ ਕੋਲ 10 ਕਿੱਲੇ ਦੀ ਆਪਾਂ ਖੇਤੀ ਕਰ ਰਹੇ ਹਾਂ, ਤਾਂ 10 ਕਿੱਲੇ ਵਿੱਚ ਜੇ ਤੁਸੀਂ 10 ਕਿੱਲੇ ਦੀ ਕਣਕ ਲਾ ਲਈ ਤਾਂ 6 ਮਹੀਨੇ ਬਾਅਦ ਤੁਹਾਨੂੰ ਉਹਦੀ ਰਿਟਰਨ ਆ ਗਈ। 6 ਮਹੀਨੇ ਬਾਅਦ 10 ਕਿੱਲੇ ਦੀ ਕਣਕ ਦੀ ਕੁਛ ਜ਼ਿਆਦਾ ਰਿਟਰਨ ਨਹੀਂ ਹੋਊਗੀ, ਉਸ ਤੋਂ ਜ਼ਿਆਦਾ ਤਾਂ ਤੁਹਾਡੇ, ਹੈ ਨਾ, ਪਹਿਲਾਂ ਤਾਂ ਕਣਕ ਦੇ ਉੱਪਰ ਹੀ ਕਾਫੀ ਜ਼ਿਆਦਾ ਖਰਚੇ ਹੋਏ ਹੋ ਜਾਣਗੇ। ਦੂਸਰਾ, ਜੇ ਕਣਕ ਦਾ ਝਾੜ ਘੱਟ ਜਾਵੇ, ਜੋ ਕਿ ਕੁਛ ਵੀ ਨਹੀਂ ਪਤਾ ਹੁੰਦਾ। ਇਸ ਵਾਰੀ ਝੋਨੇ ਦਾ 4 ਮਹੀਨੇ ਦੀ ਫਸਲ ਸੀਗੀ, ਝੋਨੇ ਦਾ ਝਾੜ ਇਸ ਵਾਰੀ ਇੱਕ ਤਿਹਾਈ ਤੋਂ ਵੀ ਘੱਟ ਰਹਿ ਗਿਆ ਬਿਨਾਂ ਕਿਸੇ ਬਿਮਾਰੀ ਤੋਂ। ਜਿਨ੍ਹਾਂ ਦੇ ਬਿਮਾਰੀ ਪੈ ਗਈ ਉਹ ਤਾਂ ਅਲੱਗ ਗੱਲ ਹੈ, ਜਿਨ੍ਹਾਂ ਦੇ ਕੋਈ ਬਿਮਾਰੀ ਵੀ ਨਹੀਂ ਪਈ ਉੱਥੇ ਵੀ ਤੀਜੇ ਹਿੱਸੇ ਤੋਂ ਵੀ ਘੱਟ ਰਹਿ ਗਈ। ਔਰ ਉਹਦੇ 'ਚ ਕੋਈ ਕਾਰਨ ਨਹੀਂ, ਉਹਦੇ ਵਿੱਚ ਬਸ ਇਹ ਵੀ ਵੈਦਰ ਸਾਨੂੰ ਸਾਡਾ ਜਿੱਦਾਂ ਇਕੋਲੋਜੀ ਚੇਂਜ ਹੋ ਰਹੀ ਹੈ, ਮੌਨਸੂਨ ਬਹੁਤ ਲੰਬਾ ਚੱਲ ਗਿਆ, ਇੱਕ ਮਹੀਨਾ ਐਕਸਟਰਾ ਮੌਨਸੂਨ, ਇੱਕ ਮਹੀਨਾ ਜਿਹੜੇ ਮੌਨਸੂਨ ਖਤਮ ਹੋਣ ਤੋਂ ਬਾਅਦ ਮੀਂਹ ਪੈਂਦੇ ਰਹੇ, ਉਹਨਾਂ ਨੇ ਸਭ ਕੁਝ ਡਿਸਟਰਬ ਕਰਤਾ। ਤਾਂ ਜੇ ਤੁਸੀਂ 10 ਕਿੱਲੇ ਝੋਨੇ ਦੇ ਹੀ ਲਾਏ ਹੋਏ ਸੀਗੇ ਤਾਂ, ਜਾਂ ਤੁਸੀਂ ਉਸ ਤੋਂ ਵੀ ਵੱਡਾ ਜਿਹੜਾ ਨੁਕਸਾਨ ਸੀ ਜਿਨ੍ਹਾਂ ਨੇ ਠੇਕੇ 'ਤੇ ਜ਼ਮੀਨ ਲੈ ਕੇ ਝੋਨਾ ਲਾਇਆ ਹੋਇਆ ਸੀ, ਉਹਨਾਂ ਨੂੰ ਜਿਹੜੇ ਉਹ ਘਾਟੇ ਪਏ ਆ ਉਹ ਅਗਲੇ ਕਈ ਸਾਲ ਨਹੀਂ ਪੂਰੇ ਹੋਣੇ। ਤਾਂ ਜਿਹੜੀ ਛੋਟੀ ਕਿਸਾਨੀ ਹੈ ਉਹਦਾ ਇਹੀ ਇੱਕ ਤਰੀਕਾ ਹੈਗਾ ਵੀ ਡਾਇਵਰਸਿਟੀ, ਤੁਹਾਡੇ ਕੋਲ ਕੁਛ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਤੁਹਾਨੂੰ ਡੇਲੀ ਜਾਂ ਮੰਥਲੀ ਇਨਕਮ ਦੇਣ, ਕੁਛ ਚੀਜ਼ਾਂ ਤੁਹਾਨੂੰ ਐਨੂਅਲ ਇਨਕਮ ਦੇਣੀਆਂ। ਮਤਲਬ ਤੁਸੀਂ ਜੇ 5-10 ਕਿੱਲੇ ਹੈਗੇ, ਉਹਦੇ 'ਚ ਤੁਹਾਨੂੰ ਘੱਟੋ ਘੱਟ ਕਿੱਲਾ, ਡੇਢ ਕਿੱਲਾ ਜਾਂ 2 ਕਿੱਲੇ ਤੁਹਾਡੇ ਕੋਲ ਗੰਨੇ ਦੇ ਹੋਣੇ ਚਾਹੀਦੇ ਆ, ਹੈ ਨਾ। ਕਿੱਲਾ ਡੇਢ ਕਿੱਲਾ ਤੁਸੀਂ ਸਬਜ਼ੀਆਂ ਦਾ ਲਾਓ, 2-3 ਕਿੱਲੇ ਤੁਸੀਂ ਜਿਹੜੀ ਆਪਣੀ ਆਹ ਗ੍ਰੇਨਸ ਚੱਲਦੇ ਆ, ਕਣਕ ਲਾ ਲਓ, ਨਾਲ ਕੁਛ ਹੋਰ ਜਿਹੜੀਆਂ ਹੋਰ ਦਾਲਾਂ ਵਗੈਰਾ ਜਾਂ ਕੁਛ ਵੀ ਉਸ ਸੀਜ਼ਨ 'ਚ ਹੁੰਦਾ ਵੀ ਉਹ ਹੈਗੀ। ਇੱਕ ਤਾਂ ਉਹਦੇ ਵਿੱਚ ਤੁਹਾਡਾ ਇੱਕ ਇਨਕਮ ਦਾ ਸਰਕਲ ਚੱਲਦਾ ਰਹਿੰਦਾ, ਤੁਹਾਨੂੰ ਕੁਛ ਚੀਜ਼ਾਂ 4 ਮਹੀਨੇ ਬਾਅਦ ਇਨਕਮ ਦੇ ਰਹੀਆਂ, ਕੁਛ ਚੀਜ਼ਾਂ ਤੁਹਾਨੂੰ ਮਹੀਨੇ ਬਾਅਦ ਇਨਕਮ ਦੇ ਰਹੀਆਂ, ਕੁਛ ਹਫ਼ਤੇ ਬਾਅਦ ਦੇ ਰਹੀਆਂ। ਅਤੇ ਔਰ ਸਭ ਤੋਂ ਅਹਿਮ ਗੱਲ ਹੈਗੀ ਹੈ ਕਿ ਜੇ ਇੱਕ ਫਸਲ ਧੋਖਾ ਦੇ ਜਾਵੇ ਤਾਂ ਐਟਲੀਸਟ ਦੂਸਰੀ ਤੁਹਾਨੂੰ ਬਚਾ ਲੂਗੀ, ਦੋ ਫੇਲ ਹੋ ਜਾਣ ਤੀਸਰੀ ਵੀ ਤੁਹਾਨੂੰ ਕੁਛ ਨਾ ਕੁਛ ਤਾਂ ਦੇ ਕੇ ਜਾਊਗੀ। ਤਾਂ ਉਹ ਚੀਜ਼ ਹੈਗੀ ਹੈ। ਔਰ ਉਹਦੇ ਵਿੱਚ ਵੀ ਹੋਰ ਮਾਡਲਸ ਹੈਗੇ ਆ, ਇੰਟੀਗ੍ਰੇਟਿਡ ਫਾਰਮਿੰਗ ਹੈਗੀ ਹੈ। ਇਹ ਨਹੀਂ ਕਿ ਮਤਲਬ ਤੁਸੀਂ ਹੁਣ ਜਿੱਕਣ ਅਸੀਂ ਕਣਕ ਲਾ ਲਈ, ਆਹ ਤੁਹਾਡੇ ਪਿੱਛੇ ਬੀਜੀ ਹੋਈ ਹੈ ਕਣਕ, ਤੁਸੀਂ ਦੇਖ ਕੇ ਆਏ ਆ, ਤਾਂ ਉਹਦੇ ਵਿੱਚ ਹੁਣ ਤਾਂ ਹੋਰ ਤੁਸੀਂ ਕੀ ਕਰ ਲਓਗੇ? ਕੁਛ ਨਹੀਂ ਹੈਗਾ। ਪਰ ਜੇ ਤੁਸੀਂ ਜਿੱਦਾਂ ਹੁਣ ਬੈੱਡਸ ਬਣਾ ਕੇ ਉਹ ਬੈੱਡਸ ਦੇ ਦੋ ਪਾਸੇ ਤੁਸੀਂ ਆਲੂ ਲਾ ਦਿੰਦੇ ਹੋ, ਵਿਚਾਲੇ ਉਹਦੇ ਤੁਸੀਂ ਲਸਣ ਜਾਂ ਪਿਆਜ਼ ਦੀ ਇੱਕ ਜਾਂ ਦੋ ਲਾਈਨਾਂ ਲਾ ਲਓ, ਹੈ ਨਾ, ਉਹ ਤੁਹਾਡੀ ਸਪੇਸ ਵੱਧ ਕਵਰ ਹੋ ਗਈ। ਕੁਛ ਜੇ ਤੁਸੀਂ ਮਤਲਬ ਇੱਕ ਸਾਈਡ 'ਤੇ ਤੁਸੀਂ ਸਰ੍ਹੋਂ ਬੀਜ ਲਓ, ਦੂਸਰੇ ਸਾਈਡ 'ਤੇ ਤੁਸੀਂ ਪਾਲਕ ਲਾ ਲਓ, ਹੈ ਨਾ। ਜਾਂ ਇਹ ਮੈਂ ਜਸਟ ਰਫ ਐਗਜ਼ਾਮਪਲਸ ਦੇ ਰਿਹਾ, ਇਹਨਾਂ ਦੇ ਵੀ ਪ੍ਰੋਪਰ ਮਾਡਲ ਹੈਗੇ ਕਿ ਤੁਸੀਂ ਕਿਹੜੀ ਚੀਜ਼ ਦੇ ਨਾਲ ਕਿਹੜੀ ਚੀਜ਼ ਉਹਦੇ ਕਪਲਿੰਗ ਕਰ ਸਕਦੇ ਹੋ।
ਹਾਂ, ਤਾਂ ਲੋਕਾਂ ਨੂੰ, ਕਈ ਸਾਡੇ ਮਿੱਤਰ ਹੋਣਗੇ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ ਇੰਨੀ, ਤਾਂ ਮਤਲਬ ਕਈ ਫਸਲਾਂ ਦੇ ਨਾਮ ਪੰਜਾਬੀ 'ਚ ਨਹੀਂ ਪਤਾ, ਇੰਗਲਿਸ਼।
ਮੈਨੂੰ ਆਪ ਨੂੰ ਨਹੀਂ ਸੀ ਪਤਾ, ਮੈਨੂੰ ਹਾਲੇ ਵੀ ਕਈ ਬਹੁਤੀਆਂ ਦੇ ਨਹੀਂ ਪਤਾ ਹੈਗਾ।
ਕਿਹੜੇ ਐਗਜ਼ਾਮਪਲ ਦਿਓ।
ਪਰ ਐਗਜ਼ਾਮਪਲ ਮੈਂ ਨਾਵਾਂ ਦੀ ਐਗਜ਼ਾਮਪਲ ਛੱਡੋ, ਮੈਨੂੰ ਅੱਜ ਤੋਂ 10 ਸਾਲ ਪਹਿਲਾਂ, 10 ਸਾਲ ਨਹੀਂ 12-13 ਸਾਲ ਪਹਿਲਾਂ ਤੱਕ ਇਹ ਨਹੀਂ ਸੀ ਪਤਾ ਕਿ ਆਲੂ ਜ਼ਮੀਨ ਦੇ ਉੱਪਰ ਲੱਗਦਾ ਕਿ ਥੱਲੇ। ਮੈਂ ਉਹ ਬੰਦਾ ਜਿਹੜਾ ਹੁਣ ਖੇਤੀ ਕਰ ਰਿਹਾ ਬਕਾਇਦਾ, ਇਕੱਲਾ ਕਰਦਾ, ਸਭ ਕੁਝ ਕਰਦਾ, ਨਾਲ ਐਨੀਮਲ ਹਸਬੈਂਡਰੀ ਹੈਗੀ ਹੈ। ਇਹ ਵੀ ਇੱਕ ਵੱਡਾ ਟੌਪਿਕ ਹੈ ਕਿ ਇਹ ਨਾਲ ਕਿਉਂ ਜ਼ਰੂਰੀ ਹੈ। ਅਤੇ ਇਹ ਹੈ ਕਿ ਬਸ ਜਦੋਂ ਤੁਸੀਂ ਕਰਦੇ ਆ, ਤੁਸੀਂ ਸਿੱਖਦੇ ਆ, ਹੌਲੀ ਹੌਲੀ ਸਿੱਖੀ ਜਾਂਦੇ ਆ। ਮੈਂ ਜਦੋਂ ਗ੍ਰੈਜੂਏਸ਼ਨ ਤੋਂ ਬਾਅਦ ਪਿੰਡ ਆ ਕੇ ਜਦ ਰਹਿਣ ਲੱਗਿਆ, ਫਿਰ ਜਦ ਖੇਤੀ 'ਚ ਇਨਵੋਲਵ ਹੋਏ, ਫਿਰ ਇਹਨਾਂ ਚੀਜ਼ਾਂ ਦਾ ਪਤਾ ਲੱਗਿਆ ਕਿ ਹਾਂ ਕਿਵੇਂ ਕਿਵੇਂ ਕਿਹੜੀ ਚੀਜ਼ ਹੁੰਦੀ ਹੈ।
ਹਾਂ,
ਤਾਂ ਚੰਗੀ ਗੱਲ ਹੈ ਜੇ ਤੁਸੀਂ ਨਾਲ ਦੀ ਨਾਲ ਇਹਦੀ ਟਰਾਂਸਲੇਸ਼ਨ ਦਿਓ।
ਠੀਕ ਹੈ।
ਹੂੰ
ਠੀਕ ਹੈ। ਤਾਂ ਤੁਸੀਂ ਕਹਿ ਰਹੇ ਸੀ ਵੀ ਇੰਟੀਗ੍ਰੇਸ਼ਨ ਜਿਹੜੀ ਫਾਰਮਿੰਗ ਹੈਗੀ ਹੈ, ਵੀ ਕਿਆ ਕਹਿੰਦੇ ਆ, ਮਿਕਸ ਫਾਰਮਿੰਗ ਕਹਿੰਦੇ ਜਿਹਨੂੰ, ਹਨਾ, ਸੀ ਇੱਕ ਖੇਤ ਦੀ ਜਗ੍ਹਾ ਤੋਂ ਕਈ ਚੀਜ਼ਾਂ ਉਗਾਉਣੀਆਂ ਇੱਕ ਟਾਈਮ 'ਤੇ।
ਹੂੰ
ਕਿਆ ਚੈਲੰਜਸ ਨੇ, ਕਿਉਂ ਨਹੀਂ ਲੋਕੀ ਕਰਦੇ? ਜੇ ਮੈਨੂੰ ਤਾਂ ਜਿੰਨਾ ਕੁ ਮੈਨੂੰ ਪਤਾ ਹੈਗਾ, ਜ਼ਿਆਦਾਤਰ ਤਾਂ ਇੱਦਾਂ ਹੀ ਹੁੰਦਾ ਸੀ ਪਹਿਲਾਂ ਤਾਂ ਨਾਰਮਲੀ ਵੀ ਭਾਈ ਜੇ ਪਿਆਜ਼ ਲਾਇਆ ਜਾਂ ਉਹਦੇ ਨਾਲ ਕੋਈ ਹੋਰ ਵੀ ਨਾਲ ਲਾਇਆ ਹੋਇਆ, ਤਾਂ ਫਿਰ ਉਹ ਪਹਿਲਾਂ ਪਹਿਲਾਂ ਲੋੜਾਂ ਵੀ ਘੱਟ ਹੁੰਦੀਆਂ ਸੀ। ਚਲੋ ਇਹ ਵੀ ਕਹਿ ਸਕਦੇ ਹਾਂ ਵੀ ਆਪਣੇ ਲੋੜ ਨਹੀਂ ਕਰਦੇ ਸੀ ਲੋਕ।
ਨਹੀਂ, ਉਸ ਤੋਂ ਇਲਾਵਾ ਵੀ ਮਤਲਬ ਜਿਹੜੇ ਦੇਖੋ, ਜਿਹੜੀ ਆਹ ਆਪਣੀ ਕੈਮੀਕਲ ਖੇਤੀ ਜਦੀ ਸ਼ੁਰੂ ਹੋਈ ਹੈ ਨਾ, ਉਸ ਤੋਂ ਬਾਅਦ ਵੀ ਲੋਕ ਕਰਦੇ ਰਹੇ ਆ, ਜਿਹੜੀ ਇੰਟੀਗ੍ਰੇਟਿਡ ਹੈਗੀ ਹੈ। ਮਤਲਬ ਹੁਣ ਤਾਂ ਜੇ ਕੋਈ ਬਹੁਤ ਵੱਡਾ ਕੱਦੂ 'ਚ ਤੀਰ ਮਾਰ ਲੈਂਦਾ, ਉਹ ਬਰਸੀਨ ਦੀ ਵੱਟ ਦੇ ਉੱਪਰ ਮੂਲੀ ਲਾ ਲੈਂਦਾ, ਬਸ ਇੰਨਾ ਹੀ ਹੈਗਾ। ਪਰ ਬਜ਼ੁਰਗ ਸਾਡੇ ਕਰਦੇ ਰਹੇ ਆ ਕੁਛ ਨਾ ਕੁਛ, ਹੈ ਨਾ। ਜੇ ਹੁਣ ਜੇ ਮੈਂ ਵੀ ਕਣਕ ਬੀਜੀ ਹੈ, ਜਿਹੜੀ ਔਰਗੈਨਿਕ ਕਣਕ ਬੀਜੀ ਹੋਈ ਹੈ, ਮੈਂ ਉਹਦੇ ਵਿੱਚ ਨਾਲ ਛੋਲਿਆਂ ਦਾ ਛਿੱਟਾ ਦਿੱਤਾ ਹੋਇਆ, ਤਾਂ ਉਹ ਵਿੱਚ ਵਿੱਚ ਹੋ ਜਾਣ, ਮਤਲਬ ਉਹ ਨਾਲ ਵਿੱਚ ਤੇ ਵਿੱਚੇ ਕਣਕ ਦੇ ਵਿੱਚੇ, ਮਤਲਬ ਜਦ ਕਣਕ ਦੇ ਮੈਂ ਕਣਕ ਬੀਜੀ ਹੈ, ਕੇਰ ਕੇ ਬੀਜੀ ਹੈ, ਤਾਂ ਉਹਦੇ ਨਾਲ ਮੈਂ ਜਿਹੜੇ ਕਾਲੇ ਚਨੇ ਹੁੰਦੇ ਆ, ਉਹ ਨਾਲ ਦੀ ਨਾਲ ਥੋੜ੍ਹੇ ਜਿਹੇ ਮਿਕਸ ਕਰਕੇ, ਕਹਿ ਲਓ ਵੀ ਕਿੱਲੇ ਵਿੱਚ ਕਿਲੋ 1.5 ਕਿਲੋ ਇੰਨੀ ਕੁ ਔਸਤ ਦੇ ਨਾਲ ਉਹ ਨਾਲ ਬੀਜਤੇ। ਉਹਦੇ ਦੋ ਕਾਰਨ ਨੇ।
ਮਤਲਬ ਨਾਲ ਉਹ ਕਰਤੇ।
ਹਾਂ, ਉਹਦੇ ਨਾਲ ਨਾਲ ਹੀ ਕਣਕ ਦੇ ਵਿੱਚ ਹੀ ਬੀਜੇ ਹੋਏ ਆ। ਉਹਦੇ ਦੋ ਕਾਰਨ ਹੈ। ਇੱਕ ਤਾਂ ਨਾਈਟ੍ਰੋਜਨ ਜਿਹੜੀ ਜ਼ਮੀਨ ਵਿੱਚ ਰੈਸਟੋਰੇਸ਼ਨ ਵਿੱਚ ਜਿਹੜੇ ਛੋਲੇ ਦੀ ਫਸਲ ਹੈਗੀ ਹੈ, ਉਹ ਹੈਲਪ ਕਰਦੀ ਆ ਉਹਨੂੰ, ਤੇ ਦੂਸਰਾ ਵੀ ਨਾਲ ਜਦ ਥੋੜ੍ਹੇ ਜਿਹੇ ਮੈਚੁਰ ਹੋ ਗਏ, ਕਣਕ ਤੋਂ ਪਹਿਲਾਂ ਤਿਆਰ ਹੋ ਜਾਣਗੇ, ਤੁਰ ਕੇ ਓਨੇ ਓਨੇ ਕੁ ਤੋੜ ਲਾਂਗੇ ਤੇ ਓਨੇ ਕੁ ਖਾਣ ਦੇ ਕੰਮ ਆ ਜਾਣਗੇ। ਪਰ ਇਹ ਉਹਦਾ ਮੇਨ ਮਕਸਦ ਫਸਲ ਲੈਣ ਵਾਸਤੇ ਨਹੀਂ ਸੀਗਾ, ਮੇਨ ਮਕਸਦ ਮੇਰਾ ਉਹਦੀ ਰੈਸਟੋਰੇਸ਼ਨ ਵਾਸਤੇ ਆ, ਨਾਈਟ੍ਰੋਜਨ ਫਿਕਸੇਸ਼ਨ ਵਾਸਤੇ। ਤੇ
ਤੇ ਕਿਉਂ ਨਹੀਂ ਕਰਦੇ ਕਿਸਾਨ, ਤੇ ਇੰਨਾ ਸੌਖਾ ਹੀ ਛਿੱਟਾ ਹੀ ਦੇਣਾ ਵੀ?
ਕਿਉਂਕਿ ਵੈਸੇ ਕਿਸਾਨ, ਤੁਹਾਨੂੰ ਦੱਸਾਂ, ਇੱਕ ਬੜੇ ਅਫਸੋਸ ਦੀ ਗੱਲ ਹੈ, ਉਹ ਸ਼ਾਇਦ ਕੁਝ ਕਿਸਾਨ ਇਸ ਗੱਲ ਨਾਲ ਨਾਰਾਜ਼ ਵੀ ਹੋਣਗੇ ਕਿ ਕਿਸਾਨ ਆਪਣੇ ਖੇਤਾਂ 'ਚ ਕੰਮ ਇੱਕ ਜੌਬ ਵਾਂਗੂ ਨਹੀਂ ਕਰਦਾ। ਇਹੀ ਕਿਸਾਨਾਂ ਦੇ ਜਿਹੜੇ ਹੈਗੇ ਬੱਚੇ, ਇਹ ਬਾਹਰ ਜਾ ਕੇ 8-8, 12-12, 16-16 ਘੰਟੇ ਕੰਮ ਕਰਦੇ ਆ। ਪਰ ਮੈਂ ਨਹੀਂ ਅੱਜ ਤੱਕ ਕੋਈ ਕਿਸਾਨ ਦੇਖਿਆ ਜਿਹੜਾ ਆਪਣੇ ਹੀ ਖੇਤ ਵਿੱਚ 8 ਘੰਟੇ ਕੰਮ ਕਰਦਾ ਹੋਵੇ। 5 ਘੰਟੇ ਵੀ ਨਹੀਂ ਦੇਖਿਆ ਕਦੇ ਕੋਈ ਆਪਣਾ ਕਿਸਾਨ ਕੰਮ ਕਰਦਾ ਹੋਵੇ ਸਾਰੇ ਸਾਲ ਵਿੱਚ।
ਬੜੀ ਸਟੇਟਮੈਂਟ ਹੈ।
ਜੇ ਮੈਂ ਸਾਰੇ ਸਾਲ ਦੇ ਦਿਨ ਕੰਪਾਈਲ ਕਰਾਂ ਨਾ ਇੱਕ ਕਿਸਾਨ ਦੇ, ਪੰਜਾਬ ਦੇ ਕਿਸਾਨ ਦੇ, ਤਾਂ ਉਹ ਇੱਕ ਮਹੀਨਾ ਨਿਕਲੂਗਾ।